ਫਾਜ਼ਿਲਕਾ ਦਾ ਕਿਰਤ ਵਿਭਾਗ ਦਾ ਦਫ਼ਤਰ ਅਕਸਰ ਸੁਰਖੀਆਂ ਵਿੱਚ ਬਣਿਆ ਰਹਿੰਦਾ ਹੈ। ਇੱਥੇ ਆਉਣ ਵਾਲੇ ਲਾਭਪਾਤਰੀਆਂ ਨੂੰ ਪਿਛਲੇ ਕਾਫੀ ਸਮੇਂ ਤੋਂ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਥੇ ਕੁਝ ਕੁ ਦੂਰੀ ਤੇ ਹੀ ਜ਼ਿਲ੍ਹੇ ਦੇ ਆਲਾ ਅਧਿਕਾਰੀਆਂ ਦੇ ਦਫ਼ਤਰ ਵੀ ਮੌਜੂਦ ਹਨ। ਇਸ ਦੇ ਬਾਵਜੂਦ ਇਸ ਦਫ਼ਤਰ ਵਿੱਚ ਆਉਣ ਵਾਲੇ ਲੋਕਾਂ ਨੂੰ ਆ ਰਹੀਆਂ ਪਰੇਸ਼ਾਨੀਆਂ ਦਾ ਕੋਈ ਹੱਲ ਨਹੀਂ ਹੋ ਰਿਹਾ ਹੈ, ਜਿਸ ਦੇ ਚਲਦਿਆਂ ਉਹਨਾਂ ਵੱਲੋਂ ਭਾਰੀ ਰੋਸ ਜਤਾਇਆ ਜਾ ਰਿਹਾ ਹੈ।
ਮੈਂ ਜੀ ਰਮੇਸ਼ ਕੁਮਾਰ, ਪਿੰਡ ਫਰਮਾਂ ਵਾਲਾ ਸ਼ਾਮਾ ਖਾਨਕਾ ਤੋਂ ਜੀ। ਸਾਡੇ ਪਰੇਸ਼ਾਨੀ ਇਹ ਆ ਰਹੀ ਕਿ ਜਿਹੜੀ ਲਾਭਪਾਤਰੀ ਦੀਆਂ ਕਾਪੀਆਂ ਨੇ ਜੀ, ਉਹਨਾਂ ਨੂੰ ਪਾਸ ਕਰਵਾਉਣ ਵਾਸਤੇ ਇੱਥੇ ਭੀੜ ਬਹੁਤ ਹੁੰਦੀ ਹੈ ਜੀ। ਕਾਊਂਟਰ ਦੋ ਹੋਣੇ ਚਾਹੀਦੇ, ਲੇਡੀ ਭੈਣਾਂ ਨੂੰ ਵੀ ਬਹੁਤ ਮੁਸ਼ਕਲ ਆਉਂਦੀ ਹੈ, ਉਹਨਾਂ ਵਾਸਤੇ ਇੱਕ ਅਲੱਗ ਕਾਊਂਟਰ ਹੋਣਾ ਚਾਹੀਦਾ ਹੈ ਤੇ ਸਟਾਫ ਵੀ ਵਧਾਉਣਾ ਚਾਹੀਦਾ ਹੈ, ਕਿਉਂਕਿ ਤੜਕੇ ਰਾਤ 2 ਵਜੇ ਤੋਂ ਆ ਕੇ ਬੈਠ ਜਾਂਦੇ ਨੇ ਕਈ ਵੀਰ, ਤੇ ਉਹ ਫਿਰ ਕਾਪੀ ਲੈ ਕੇ ਨਾਮ ਲਿਖਦੇ ਨੇ ਤੇ ਜੇ ਇਸ ਤਰ੍ਹਾਂ ਵੀ ਨੰਬਰ ਲੱਗਦਾ ਜੇ ਸੀਰੀਅਲ ਵਾਈਜ਼, ਕੋਈ ਲੜਾਈ ਝਗੜਾ ਨਾ ਹੋਵੇ। ਤੇ ਇੱਥੇ ਰਸ਼ ਜ਼ਿਆਦਾ ਹੋ ਜਾਂਦਾ, ਅਗਰ ਨਾਮ ਨਹੀਂ ਲਿਖਦੇ ਤਾਂ ਉਸ ਕਰਕੇ ਲੜਾਈ ਝਗੜਾ ਹੋਣ ਦੀ ਸਮੱਸਿਆ ਬਣਦੀ ਹੈ। ਪਰਸੋਂ ਹੋਇਆ ਸੀ ਜੀ, ਪਰਸੋਂ ਹੋਇਆ ਸੀ, ਲਿਸਟ ਪਾੜ ਦਿੱਤੀ ਗਈ ਸੀ ਇੱਥੇ ਨਾਮ ਵਾਲੀ। ਯਾਨੀ ਕਿ ਮਜ਼ਦੂਰਾਂ ਨੇ, ਕੋਈ ਕਹਿੰਦਾ ਮੈਂ ਪਹਿਲੇ ਆਇਆ, ਕੋਈ ਕਹਿੰਦਾ ਮੈਂ ਪਹਿਲਾਂ ਆਇਆ, ਤੁਸੀਂ ਸਵੇਰੇ ਆਏ ਜੇ, ਇਸ ਕਰਕੇ ਲਾਈਨਾਂ ਬਹੁਤ ਲੰਬੀਆਂ ਲੱਗ ਜਾਂਦੀਆਂ ਨੇ। ਸਟਾਫ ਨਾਲ ਗੱਲਬਾਤ ਹੁੰਦੀ ਹੈ, ਕਈ ਵਾਰੀ ਇੱਥੇ ਐਮਐਲਏ ਸਾਹਿਬ ਵੀ ਆਏ ਨੇ, ਉਹਨਾਂ ਨੂੰ ਸਾਰਾ ਪਤਾ ਹੈ ਕੀ ਮੁਸੀਬਤ ਹੈ ਜੀ। ਸਟਾਫ ਹੁਣ ਕੋ ਕਹਿੰਦੇ ਨੇ ਉੱਪਰੋਂ ਸਟਾਫ ਹੋਰ ਮਿਲੇ ਤਾਂ ਅਸੀਂ ਵੀ ਕਾਊਂਟਰ ਵਧਾਈਏ। ਸਾਨੂੰ ਚਾਰ ਪੰਜ ਵਾਰੀ ਹੋ ਗਿਆ ਹੈ ਇਸ ਮਹੀਨੇ ਵਿੱਚ, ਜਿੱਦਾਂ ਕਿ ਪੇਮੈਂਟਾਂ ਰੁਕੀਆਂ ਹੋਈਆਂ ਨੇ, ਕਿਸੇ ਦੇ ਫਾਰਮ ਵਿੱਚ ਕੋਈ ਵੇਟਿੰਗ ਵਿੱਚ ਆ ਗਿਆ, ਕੋਈ ਗਲਤੀ ਕਰ ਦਿੱਤੀ ਵੀ ਫਾਰਮ ਵਿੱਚ ਹੈ ਨਹੀਂ। ਇਸ ਤਰ੍ਹਾਂ। ਉੱਥੇ ਫਿਰ ਸੁਵਿਧਾ ਕੇਂਦਰ ਜਾਈਦਾ ਤਾਂ ਸਹੀ ਕਰਵਾਈ ਦੀਆਂ ਨੇ, ਇੱਥੇ ਫਿਰ ਆ ਕੇ ਰੁਕ ਜਾਂਦੀਆਂ ਨੇ। ਹਾਲਤ ਤਾਂ ਇਹ ਹੀ ਹੈ ਵੀ ਸਟਾਫ ਇੱਥੇ ਵਧਣਾ ਚਾਹੀਦਾ, ਯਾਨੀ ਕਿ ਜੀ ਉਹਨਾਂ ਦੀ ਕੰਮ ਜਲਦੀ ਹੋਵੇਗਾ ਜਿੰਨਾ ਸਟਾਫ ਜ਼ਿਆਦਾ ਹੋਵੇਗਾ। ਹਰੇਕ ਮਜ਼ਦੂਰ ਬੰਦਾ ਹੈ ਜੀ, ਆਪਦਾ ਕੰਮ ਕਾਰ ਦਿਹਾੜੀ ਛੱਡ ਕੇ ਆਉਂਦਾ।
23 ਵਾਲੀ ਫਾਈਲਾਂ ਨੇ, ਜਿਹੜੀ ਬੀਏ ਦੀ ਫਾਈਲ ਹੈਗੀ ਏ, ਉਹ ਤਾਂ ਪਾਸ ਕਰਦੇ ਨਹੀਂ ਪਏ। ਜਿਹਦੇ ਥੋੜੇ ਪੈਸੇ ਹੈਗੇ ਉਹ ਭੇਜੀ ਜਾਂਦੇ, ਉਹ ਉੱਥੇ ਰੱਖੀ ਜਾਂਦੇ। ਇੱਕ ਮੇਰੀ 23 ਦੀ ਹੈਗੀ ਫਾਈਲ ਬੀਏ ਦੀ, ਉਹ ਉੱਥੇ ਹੀ ਰੱਖੀ ਬੈਠੇ, ਅਜੇ ਤੋੜੀ ਵਾਪਸ ਨਹੀਂ ਇਹਨਾਂ ਭੇਜੀ। ਉਹਦੇ 30,000 ਰੁਪਈਆ ਹੈਗਾ ਵੀ 30,000 ਵਾਲੀ ਜਿਹੜੀ ਫਾਈਲ ਆਂਦੀ ਉੱਥੇ ਜਮ੍ਹਾਂ ਕਰਦੇ, ਪੈਸੇ ਨਹੀਂ ਪਾਉਂਦੇ ਹੁੰਦੇ, ਬਾਕੀ ਪੈ ਜਾਂਦੇ ਜੇ ਥੋੜੇ ਹੁੰਦੇ ਆ। ਤੇ ਇੱਕ ਤਾਂ ਇਹਨਾਂ ਨੂੰ ਇਹ ਤੁਸੀਂ ਕਹੋ ਵੀ ਸੁਵਿਧਾ ਕੇਂਦਰ ਤੋਂ ਜਮ੍ਹਾਂ ਕਰਵਾਈਏ ਤੇ ਉੱਥੋਂ ਪਾਸ ਕਰਨਾ, ਇੱਥੇ ਸਾਨੂੰ ਖਰਾਬ ਨਾ ਹੋਣਾ ਪਵੇ। ਅਸੀਂ ਇੱਥੇ ਆਣੇ, ਪਹਿਲੇ ਸੁਵਿਧਾ ਕੇਂਦਰ ਜਾਂਦੇ, ਫਿਰ ਇੱਥੇ ਆਣੇ, ਇੱਥੇ ਫਿਰ ਸਾਨੂੰ ਪਕਾਈ ਲੱਗੀ ਰਹਿੰਦੀ ਹੈ।
ਨੰਬਰ ਹੀ ਨਹੀਂ ਆਉਂਦਾ।
ਉੱਥੇ ਸੁਵਿਧਾ ਕੇਂਦਰ ਜਮ੍ਹਾਂ ਕਰਵਾਈਏ, ਪਾਸ ਕਰ ਦੇਣ, ਸਾਨੂੰ ਇੱਥੇ ਆਉਣ ਦੀ ਲੋੜ ਹੀ ਨਾ ਪਵੇ। ਬਸ ਉੱਥੋਂ ਕਰਾ ਦਈਏ ਡਾਕੂਮੈਂਟ ਤੇ ਇੱਥੇ ਸਾਨੂੰ ਆਉਣ ਦੀ ਲੋੜ ਨਾ ਪਵੇ, ਸਾਡੇ ਸਿੱਧੇ ਪਾਸ ਹੋ ਜਾਣ। ਤੇ ਆਪੇ ਅਪਲੋਡ ਕਰ ਦਿਆ ਕਰਨਾ ਸੀ, ਉੱਥੋਂ ਸੁਵਿਧਾ ਕੇਂਦਰ ਚ ਆਨਲਾਈਨ ਕਰਾਈਏ, ਇੱਥੋਂ ਅਪਲੋਡ ਆਪੇ ਕਰ ਦੇਣ, ਪਾਸ ਕਰ ਦੇਣ ਕਰ। ਤੇ ਅਸੀਂ ਹੁਣ ਉੱਥੇ ਜਾਵੀਦਾ ਸੁਵਿਧਾ ਕੇਂਦਰ, ਉੱਥੋਂ ਕਰਾ ਤੇ ਆਵੀਦਾ, ਫਿਰ ਇਹਨਾਂ ਕੋਲ ਆਵੀਦਾ, ਫਿਰ ਤੋਰਦੇ ਤੇ ਸੁਵਿਧਾ ਕੇਂਦਰ ਜਾਓ, ਆਹ ਕੁਛ ਲਵਾ ਤੇ ਆਓ, ਆਹ ਕੁਛ ਲਵਾ ਤੇ ਆਓ, ਬਸ ਲੋਕਾਂ ਨੂੰ ਖਰਾਬ ਕਰਦੇ ਆ। ਪਰੇਸ਼ਾਨੀ ਬਹੁਤ ਹੈ ਇੱਥੇ। ਇੱਕ ਤਾਂ ਸਟਾਫ ਇੱਥੇ ਇੱਕ ਬਹਿੰਦਾ ਵਾ।
ਇੱਥੇ ਲੋਕ ਆ ਜਾਂਦੇ ਐ ਤੇ ਕੋਈ ਇੱਥੇ ਕਿਸੇ ਦਾ ਕੰਮ ਨਹੀਂ ਹੁੰਦਾ। ਕੋਈ ਵਿਰਲੇ ਵਾਂਝੇ ਦੇ ਵੇਦਣ 50 ਬੰਦੇ ਆ ਗਏ ਤੇ 10 ਦਾ ਕੰਮ ਹੋਵੇਗਾ, 40 ਵਾਪਸ ਜਾਣਗੇ। ਕੋਈ ਇੱਥੇ ਬੈਠਣਾ ਨਹੀਂ, ਕੋਈ ਪਾਣੀ ਦਾ ਨਹੀਂ, ਕੁਛ ਨਹੀਂ ਗਾ ਇੱਥੇ। ਅਸੀਂ ਇਹ ਚਾਹੁੰਦੇ ਵੀ ਸਾਡਾ ਸੁਵਿਧਾ ਕੇਂਦਰ 'ਚ ਕੰਮ ਕਰਵਾਈਏ ਅਸੀਂ, ਸਿੱਧਾ ਸਾਡਾ ਇੱਥੋਂ ਪਾਸ ਹੋ ਜਾਵੇ, ਇੱਥੇ ਸਾਨੂੰ ਆਉਣ ਦੀ ਲੋੜ ਨਾ ਪਵੇ ਇਹਨਾਂ। ਅਸੀਂ ਤਾਂ ਤੁਹਾਡੇ ਅੱਗੇ ਮੰਗ ਰੱਖਦੇ ਵੀ ਤੁਸੀਂ ਇਹ ਆਵਾਜ਼ ਉਠਾਓ ਵੀ ਇਹਨਾਂ ਦਾ ਕੰਮ ਇਸ ਤਰ੍ਹਾਂ ਹੋਣਾ ਚਾਹੀਦਾ ਜਿਵੇਂ ਪਹਿਲੇ ਹੁੰਦਾ ਹੁੰਦਾ ਸੀ ਨਾ, ਵੀ ਉੱਥੇ ਕਰਵਾਓ, ਇੱਥੋਂ ਆਪੇ ਪਾਸ ਕਰ ਦੇਣ ਕੰਮ।
ਇਹ ਵਜ਼ੀਫਾ ਨਹੀਂ ਆ ਰਹੀ ਆ ਬਹੁਤ ਵਾਰ, ਕਦੀ ਉਧਰ ਬੰਦੇ ਜਾਓ, ਕਦੀ ਉਧਰ ਜਾਓ, ਉਸ ਕੋਲ ਜਾਓ, ਕਦੀ ਉਸ ਕੋਲ ਜਾਓ। ਅਸੀਂ ਤਾਂ ਫੂਕ ਫੂਕ ਤੇ ਹਟ ਜਾਈਦਾ ਪਿੱਛਾ ਸਾਰਾ ਦਿਨ ਬਹਿ ਬਹਿ ਕੇ। ਇੱਥੇ ਬੜਾ ਹੀ ਵਾਰੀ ਆ ਗਏ, ਮੈਨੂੰ 5 ਸਾਲ ਹੋ ਗਏ ਨੇ ਇੱਥੇ ਆਉਂਦੇ।
ਕਿੰਨੇ ਕੁ ਚੱਕਰ ਲਗਾ ਚੁੱਕੇ ਹੋ?
ਵਾਧੂ ਚੱਕਰ ਲਾ ਗਏ ਆ। ਇੱਥੇ ਆਵੀਦਾ, ਉਹ ਵਿੱਚੋਂ ਪਹਿਲਾਂ ਉਹ ਸਹੀ ਕਰ ਕੀਤੇ ਨੇ ਕਾਗਜ਼ ਆ ਤੁਹਾਡੇ ਕੋਲ ਵਿਖਾ ਨੇ ਘਟਾ ਤੇ ਹੁਣ ਇਹਦੇ ਆਏ ਉਹਦੇ।
ਤੇ ਕੀ ਕਿਹਾ ਜਾਂਦਾ ਹੈ ਇਹਨਾਂ ਵੱਲੋਂ?
ਇਹ ਕਦੀ ਤਾਂ ਸਾਈਟ ਬੰਦ ਹੁੰਦੀ ਹੈ, ਨਾ ਕੋਈ ਪਾਣੀ ਮਿਲਦਾ ਵਾ, ਨਾ ਸਾਨੂੰ ਕੋਈ ਚਾਹ ਦਾ, ਨਾ ਰੋਟੀ, ਭੁੱਖੇ ਬਾਣੇ ਸਵੇਰੇ ਦਾ ਆਵੀਦਾ ਸੀ।
ਸਵੇਰੇ 9 ਵਜੇ ਤੋਂ ਬਾਅਦ।
ਅਸੀਂ ਨਾ ਸਾਡਾ ਵਜ਼ੀਫਾ ਪਵੇ, ਜਵਾਕ ਪੜਦੇ ਰਹੇ ਨੂੰ।
ਹੁਣ ਤੁਹਾਡਾ ਕੰਮ ਅੱਜ ਹੋਇਆ ਕਿ ਨਹੀਂ ਹੋਇਆ?
ਨਹੀਂ ਹੋਇਆ, ਖਾਲੀ ਚੱਲੇ। ਫਿਰ ਆਣਾ ਪਵੇਗਾ, ਕੀ ਪਤਾ ਕਿੰਨੀਆਂ ਵਾਰੀ ਆਣਾ ਪਵੇ, ਕੋਈ ਪਤਾ ਨਹੀਂ, 6 ਮਹੀਨੇ ਵੀ ਪੈ ਸਕਦੇ ਸਾਨੂੰ।
ਜਿਵੇਂ ਐਮਐਲਏ ਸਾਹਿਬ ਵੀ ਪਿਛਲੇ ਆਏ ਸੀ, ਉਹਨਾਂ ਨਾਲ ਗੱਲਬਾਤ ਹੋਈ?
ਉਹਨੇ ਨਹੀਂ ਕੀਤੀ ਚੰਗੀ ਤਰ੍ਹਾਂ, ਨਹੀਂ ਤਾਂ ਕੰਮ ਚੱਲ ਪਵੇ ਆ।
ਕੋਈ
ਸੁਣਾਈ ਨਹੀਂ ਹੋਈ ਸਾਡੀ, ਸਾਰੇ ਧੱਕੇ ਸਹੀ ਆ, ਦੋ ਵਾਰ ਵਜ਼ੀਫਾ ਰੁਕਾ ਵੇਖ ਲਓ।